ਹਾਂਜੀ ਕਿਸਾਨ ਵੀਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਕਣਕ ਦੀ ਫਸਲ ਦੇ ਵਿੱਚ ਸਲਫਰ ਤੱਤ ਵਾਲੀ ਜੇ ਖਾਦ ਪਾਉਣੀ ਹੈ ਤਾਂ ਕਦੋਂ ਪਾਉਣੀ ਚਾਹੀਦੀ ਹੈ, ਕਿੱਥੇ ਕਿੱਥੇ ਜਿਹੜੀ ਜ਼ਰੂਰਤ ਸਲਫਰ ਤੱਤ ਦੀ ਪੈਂਦੀ ਹੈ, ਕਿਉਂਕਿ ਜਿਹੜਾ ਸਲਫਰ ਹੈ ਇਹ ਵੀ ਬੜਾ ਮਹੱਤਵਪੂਰਨ ਤੱਤ ਹੈ। ਕਾਰਨ ਕੀ ਹੈ, ਹੁਣ ਜਿਹੜੇ ਵੱਖ-ਵੱਖ ਤੱਤਾਂ ਦੀ ਘਾਟ ਜ਼ਮੀਨਾਂ 'ਚ ਆਉਂਦੀ ਹੈ, ਜਿਹੜਾ ਲਗਾਤਾਰ ਆਪਾਂ ਮੋਨੋਕਲਚਰ ਹੈ, ਇੱਕੋ ਤਰ੍ਹਾਂ ਦੀਆਂ ਫਸਲਾਂ ਵਾਰ-ਵਾਰ ਬੀਜਣੀਆਂ, ਵੱਧ ਝਾੜ ਵਾਲੀਆਂ ਹਾਈ ਯੀਲਡਿੰਗ ਵਰਾਇਟੀਆਂ ਜਿਹਦੇ ਵਿੱਚ ਆਪਾਂ ਪੂਰਾ ਬੰਪਰ ਝਾੜ ਲੈ ਰਹੇ ਹਾਂ, ਪਰ ਜਿਹੜਾ ਜ਼ਮੀਨ ਨੂੰ ਓਨੀ ਖਾਦ ਖੁਰਾਕ ਆ ਜਿਹੜੀ ਉਹ ਨਹੀਂ ਮਿਲ ਰਹੀ। ਔਰਗੈਨਿਕ ਮੈਟਰ ਤੋਂ ਲੈ ਕੇ ਜਿਹੜੀ ਫਸਲੀ ਰਹਿੰਦ ਖੂੰਹਦ ਆ, ਖੈਰ ਹੁਣ ਤਾਂ ਕਿਸਾਨ ਵੀਰਾਂ ਨੇ ਕਾਫੀ ਜਿਹੜੀ ਖੇਤਾਂ 'ਚ ਵਾਹੁਣੀ ਸ਼ੁਰੂ ਕਰਤੀ ਹੈ, ਪਰ ਸਲਫਰ ਤੱਤ ਆ ਜਿਹੜਾ ਤੁਸੀਂ ਆਪ ਹੀ ਨੋਟ ਕਰ ਲਓ ਕਿ ਤੁਸੀਂ ਆਪਦੇ ਖੇਤ ਦਾ ਜੇ ਨੋਟ ਕਰਕੇ ਇੱਕ ਸ ਸਾਰਣੀ ਬਣਾਓ ਲਿਖ ਕੇ ਕਿ ਸਲਫਰ ਤੱਤ ਤੁਸੀਂ ਕਿਹੜੀ ਕਿਹੜੀ ਮਾਤਰਾ 'ਚ ਕਿੰਨਾ ਕਿੰਨਾ ਪਾਇਆ, ਚਾਹੇ ਉਹ ਕਣਕ 'ਚ ਹੈ ਜਾਂ ਝੋਨੇ 'ਚ ਹੈ, ਅਤੇ ਕਿੰਨੀ ਮਾਤਰਾ 'ਚ ਤੁਸੀਂ ਉਹਨੂੰ ਦੇ ਰਹੇ ਆ। ਅਤੇ ਜੇ ਇਹਦੀ ਇੰਪੋਰਟੈਂਸ ਆਪਾਂ ਦੇਖੀਏ ਕਿ ਸਲਫਰ ਤੱਤ ਆ ਜਿਹੜਾ ਬੂਟੇ ਦੇ ਚੰਗੇ ਵਾਧੇ ਵਾਸਤੇ, ਜਿਹੜੀ ਬੈਲੈਂਸ ਸੰਤੁਲਿਤ ਵਾਧਾ ਅਤੇ ਗ੍ਰੇਨ ਫਿਲਿੰਗ, ਦਾਣੇ ਦਾ ਭਰਨਾ, ਕਿਉਂਕਿ ਪ੍ਰੋਟੀਨ ਕੰਟੈਂਟ ਦੇ ਵਿੱਚ ਵੱਡਾ ਰੋਲ ਹੈ ਇਹਦਾ। Nitrogen use efficiency, nitrogen metabolism, ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਦੇ ਵੱਖ-ਵੱਖ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਨਾ ਕਿ ਜਿਹੜੀ ਨਾਈਟ੍ਰੋਜਨ ਤੁਸੀਂ ਪਾਉਂਦੇ ਆ, ਯੂਰੀਆ ਪਾਉਂਦੇ ਆ, ਜੇ ਆਪਣੀ ਜ਼ਮੀਨ ਦੇ ਵਿੱਚ ਸਲਫਰ ਤੱਤ ਸਹੀ ਨਹੀਂ ਨਾ ਹੈਗਾ, ਬੈਲੈਂਸ 'ਚ ਨਹੀਂ ਹੈਗਾ, ਤਾਂ ਉਹ ਸਹੀ ਤਰੀਕੇ ਖਾਦ ਖੁਰਾਕ ਫਸਲ ਵਰਤ ਹੀ ਨਹੀਂ ਸਕਦੀ, ਬੂਟੇ ਉਹਨੂੰ ਵਰਤ ਨਹੀਂ ਸਕਦੇ ਗੇ, ਉਹਨੂੰ ਸਹੀ ਤਰੀਕੇ ਜਿਹੜੀ ਆਪਾਂ ਕਹਿ ਲਈਏ ਕਿ ਅਪਟੇਕ ਤੋਂ ਬਾਅਦ ਹਜ਼ਮ ਨਹੀਂ ਕਰ ਪਾਉਂਦੇ। ਸਲਫਰ ਤੱਤ ਆ ਜਿਹੜਾ ਕੀ ਐਲੀਮੈਂਟ ਆ, ਇੱਕ ਆਪਾਂ ਕਹਿ ਲਈਏ ਜ਼ਮੀਨ ਦੇ ਵਿੱਚ ਨਾ, ਜ਼ਮੀਨ ਦੀ ਸਿਹਤ ਸੁਧਾਰ ਦੇ ਵਿੱਚ ਇੱਕ ਮੈਨੇਜਰ ਆ ਮੇਨ, ਜਿਹੜਾ ਕਿ ਤੱਤਾਂ ਦੀ ਬ ਜਿਹੜੀ ਅਪਟੇਕ ਫਸਲ ਦੇ ਵਿੱਚ ਬੈਲੈਂਸ ਦੇ ਵਿੱਚ ਅਤੇ ਖਾਸ ਤੌਰ 'ਤੇ ਨਾਈਟ੍ਰੋਜਨ ਜਿਹੜੀ ਯੂਰੀਆ ਨੂੰ ਸਹੀ ਤਰੀਕੇ ਵਰਤਣ ਦੇ ਵਿੱਚ ਮਦਦ ਕਰਦਾ। ਬੂਟੇ ਦੇ ਫਸਲ ਦੇ ਨਾਲ ਨਾਲ ਜ਼ਮੀਨ ਨੂੰ ਸਲਫਰ ਤੱਤ ਦੀ ਵੱਧ ਜ਼ਰੂਰਤ ਹੈ, ਕਿਉਂਕਿ ਜ਼ਮੀਨ ਦੇ ਵਿੱਚ ਹਵਾ ਦੀ ਮੂਵਮੈਂਟ, ਜ਼ਮੀਨ ਦੇ ਵਿੱਚ ਪਾਣੀ ਦਾ ਜੀਰਨਾ, ਜ਼ਮੀਨ ਦੇ ਵਿੱਚੋਂ ਖਾਦ ਖੁਰਾਕ ਜਿਹੜੀ ਪ੍ਰੋਪਰ ਅਪਟੇਕ ਤਾਂ ਹੀ ਹੋਊ ਨਾ ਜੇ ਐਰੇਸ਼ਨ ਪ੍ਰੋਪਰ ਹੋਊਗੀ। ਖਾਸ ਤੌਰ 'ਤੇ ਰੇਤਲੀਆਂ ਜ਼ਮੀਨਾਂ, ਹਲਕੀਆਂ ਜ਼ਮੀਨਾਂ ਦੇ ਵਿੱਚ, ਜਿਹੜੀਆਂ ਭਾਰੀਆਂ ਜ਼ਮੀਨਾਂ ਨੇ ਜਿੱਥੇ ਪਾਣੀ ਜੀਰਦਾ ਨਹੀਂ, ਜਿੱਥੇ ਖਾਸ ਤੌਰ 'ਤੇ ਤੁਸੀਂ ਪਹਿਲਾ ਪਾਣੀ ਲਾਉਂਦੇ ਆ, ਆਮ ਤੌਰ 'ਤੇ ਹੁਣ ਆਪਣੇ ਕਿਆਰੇ ਵੀ ਵੱਡੇ ਹੁੰਦੇ, ਭਾਰੇ ਪਾਣੀ ਲੱਗ ਜਾਂਦੇ, ਪਾਣੀ ਨਹੀਂ ਜੀਰਦਾ। ਕਰਰਾਠੀਆਂ ਜ਼ਮੀਨਾਂ, ਸ਼ੋਰੇ ਵਾਲੀਆਂ ਜ਼ਮੀਨਾਂ, ਇਹਨਾਂ ਜ਼ਮੀਨਾਂ ਦੇ ਵਿੱਚ ਸਲਫਰ ਤੱਤ ਬੜਾ ਮਹੱਤਵਪੂਰਨ ਆ, ਪਾਉਣਾ ਜ਼ਰੂਰੀ ਹੈ, ਵਰਨਾ ਜਿਹੜੀ ਹੈਗੀ ਆ ਫਸਲ ਜਿਹੜੀ ਬੈਲੈਂਸ ਪੂਰੀ ਸੰਤੁਲਿਤ ਵਾਧਾ ਨਹੀਂ ਲੈ ਪਾਉਂਦੀ, ਜਿਹਦੇ ਕਰਕੇ ਜਿਹੜਾ ਫਸਲ ਆਪਾਂ ਨੂੰ ਨਾ ਕਈ ਵਾਰ ਪੂਰੇ ਦੇ ਪੂਰਾ ਖੇਤ ਕਈ ਵਾਰ ਪੀਲੀ ਭਾਅ ਮਾਰਦਾ ਹੁੰਦਾ। ਖਾਸ ਤੌਰ 'ਤੇ ਹਲਕੀਆਂ ਜ਼ਮੀਨਾਂ ਜਿਹੜੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ।
ਪੱਤਿਆਂ ਦਾ ਰੰਗ ਆ ਜਿਹੜਾ ਨੋਕ ਨੂੰ ਛੱਡ ਕੇ ਹਲਕਾ ਪੀਲਾ ਹੁੰਦਾ। ਜਿਹੜੀ ਨਾਈਟ੍ਰੋਜਨ ਹੈ ਉਹਦੀ ਘਾਟ ਆ ਜਿਹੜੀ ਉਹ ਥੱਲੜੇ ਪੱਤੇ 'ਚ ਆ, ਸਲਫਰ ਦੀ ਉੱਪਰਲਿਆਂ 'ਚ ਆਉਂਦੀ ਹੈ। ਇਹ ਘਾਟ ਦਾ ਮੇਨ ਫਰਕ ਹੈ, ਨਾਈਟ੍ਰੋਜਨ ਦੀ ਘਾਟ ਨਾਲੋਂ ਸਲਫਰ ਦੇ ਤੱਤ ਦੇ ਘਾਟ ਦਾ ਫਰਕ ਹੈ ਮੇਨ ਇਹ। ਅਤੇ ਇਹਦੇ ਨਾਲ ਜਿਹੜਾ ਬੂਟਾ ਤੁਹਾਡਾ ਗਰੋਥ ਨਹੀਂ ਕਰੂਗਾ ਪ੍ਰੋਪਰ, ਸਟੈਮ ਛੋਟੀ ਰਹਿ ਜਾਊਗੀ ਅਤੇ ਦਾਣਾ ਪ੍ਰੋਪਰ ਨਹੀਂ ਭਰੂਗਾ, ਯੂਰੀਆ ਪਾਈ ਦਾ ਬਹੁਤਾ ਫਾਇਦਾ ਨਹੀਂ ਹੋਊ ਜਿੰਨਾ ਜ਼ਮੀਨਾਂ ਦੇ ਵਿੱਚ ਸਲਫਰ ਤੱਤ ਦੀ ਘਾਟ ਹੈ। ਤਾਂ ਉਹਦੇ ਵਾਸਤੇ ਜਿੱਥੇ ਤੁਹਾਡੇ ਘਾਟ ਹੈਗੀ ਹੈ, ਮੇਨ ਤਾਂ ਆਪਾਂ ਜਿਹੜੀ ਹੈਗੀ ਆਪਾਂ ਨੂੰ ਮਿੱਟੀ ਪਰਖ ਤੋਂ ਹੀ ਪਤਾ ਲੱਗ ਜਾਂਦਾ, ਜਾਂ ਜਿੱਥੇ ਆਪਾਂ ਸਿਰਫ ਆਪਣੇ ਨਹਿਰੀ ਪਾਣੀ ਨਹੀਂ ਲੱਗ ਰਿਹਾ, ਇਕੱਲਾ ਬੋਰ ਵਾਲਾ ਪਾਣੀ ਆ, ਉਹਦੀ ਕੁਆਲਿਟੀ ਵੀ ਮਾੜੀ ਹੈ, ਉੱਥੇ ਵੀ ਤੁਹਾਡਾ ਸਲਫਰ ਬੜਾ ਮਹੱਤਵਪੂਰਨ ਹੈ। ਪਾਣੀ ਨਹੀਂ ਜੀਰਦਾ, ਸ਼ੋਰੇ ਵਾਲੀਆਂ ਜ਼ਮੀਨਾਂ ਨੇ, ਨਮਕ ਪਦਾਰਥ ਜ਼ਿਆਦਾ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਬੇਨਤੀ ਹੁੰਦੀ ਹੈ ਕਿ ਤੁਸੀਂ single super phosphate D A P ਦੀ ਜਗ੍ਹਾ 'ਤੇ S S P single super phosphate ਵਰਤੋ। ਆਮ ਤੌਰ 'ਤੇ ਆਪਾਂ ਜਿਹੜੀ ਹੈਗੀ ਜਿਹੜੀਆਂ ਖਾਦਾਂ ਪਾਉਂਦੇ ਹਾਂ ਉਹਨਾਂ ਦੇ ਵਿੱਚ ਸਲਫਰ ਤੱਤ ਪ੍ਰੋਪਰ ਮਾਤਰਾ 'ਚ ਨਹੀਂ ਹੁੰਦਾ, ਜਾਂ ਤਾਂ ਸੁਪਰ ਦੇ ਵਿੱਚ ਹੁੰਦਾ, ਜਾਂ ਫਿਰ ਜਿਵੇਂ ਵੀਹ ਵੀਹ ਜੂ ਜੀਰੋ ਤੇਰ੍ਹਾਂ ਉਹਦੇ ਵਿੱਚ ਹੁੰਦਾ, ਜਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਜਿਪਸਮ 'ਚੋਂ ਮਿਲਦਾ, ਜਾਂ ਫਿਰ ਆਪਾਂ ਨੂੰ ਬੈਂਟੋਨਾਈਟ ਸਲਫਰ ਪਾਉਣਾ ਪੈਂਦਾ, ਜਾਂ ਐਲੀਮੈਂਟਲ ਸਲਫਰ ਨੱਬੇ ਪਰਸੈਂਟ ਪਾਊਡਰ ਵਾਲਾ। ਤਾਂ ਜਿੱਥੇ ਗੰਧਕ ਦੀਆਂ ਘਾਟ ਵਾਲੀਆਂ ਜ਼ਮੀਨਾਂ 'ਚ ਜਿੱਥੇ ਫਾਸਫੋਰਸ ਤੱਤ ਆਪਾਂ ਸਿੰਗਲ ਸੁਪਰ ਫੋਸਫੇਟ ਦੀ ਬਜਾਏ ਡੀ ਏ ਪੀ ਰਾਹੀਂ ਪਾਇਆ ਜਾਂ ਹੋਰ ਖਾਦ ਜਿਹਦੇ ਵਿੱਚ ਸਲਫਰ ਹੈ ਨਹੀਂ ਗਾ, ਬਾਰਾਂ ਬੱਤੀ ਸੋਲਾਂ ਹੈ, ਜਾਂ ਆਪਾਂ ਟੀ ਐਸ ਪੀ ਪਾਤੀ ਹੈ, ਜਾਂ ਆਪਾਂ ਦਸ ਛੱਬੀ ਛੱਬੀ ਪਾਤੀ ਹੈ, ਜਾਂ ਆਪਾਂ ਪੰਦਰਾਂ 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 ਪਾਤੀ ਹੈ। ਸੋ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸੌ ਕਿੱਲੋ ਜਿਪਸਮ ਜਾਂ ਅਠਾਰਾਂ ਕਿੱਲੋ ਬੈਂਟੋਨਾਈਟ ਸਲਫਰ ਨੱਬੇ ਪਰਸੈਂਟ ਪ੍ਰਤੀ ਏਕੜ ਦੇ ਹਿਸਾਬ ਨਾਲ ਬਿਜਾਈ 'ਤੇ ਪਾਉਣਾ ਹੁੰਦਾ ਆਪਾਂ, ਤਾਂ ਕਿ ਗੰਧਕ ਦੀ ਘਾਟ ਪੂਰੀ ਹੋ ਸਕੇ ਅਤੇ ਆਪਣੀ ਫਸਲ ਆ ਜਿਹੜੀ ਪਹਿਲੇ ਪਾਣੀ 'ਤੇ ਦਬੇ ਨਾ। ਜੇ ਹੁਣ ਆਪਾਂ ਨਹੀਂ ਪਾਇਆ, ਤੁਹਾਡੇ ਖੇਤਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਨਹੀਂ ਪਾਇਆ, ਕਿਉਂਕਿ ਤਕਰੀਬਨ ਤਕਰੀਬਨ ਪੰਜਾਹ ਪਰਸੈਂਟ ਤੋਂ ਉੱਪਰ ਜ਼ਮੀਨਾਂ ਇਸ ਤਰ੍ਹਾਂ ਦੀਆਂ ਜਿੱਥੇ ਰੇਤਲੀਆਂ ਨੇ, ਪਾਣੀ ਨਹੀਂ ਜੀਰਦਾ, ਜਾਂ ਕਟਰਾਠੀਆਂ ਜ਼ਮੀਨਾਂ ਨੇ, ਸ਼ੋਰਾ ਪਾਣਾ ਜਿਹੜੇ ਨਮਕ ਪਦਾਰਥ ਜ਼ਿਆਦਾ ਨੇ, ਤਾਂ ਉੱਥੇ ਜਿਹੜਾ ਹੈਗਾ ਸਲਫਰ ਤੱਤ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਯੂਰੀਆ ਦੇ ਨਾਲ ਰਲਾ ਕੇ ਜਿਹੜਾ ਹੈਗਾ ਜਾਂ ਤਾਂ ਤੁਸੀਂ ਜਿਪਸਮ ਦੀ ਵਰਤੋਂ ਕਰ ਸਕਦੇ ਜਾਂ ਤੁਸੀਂ ਬੈਂਟੋਨਾਈਟ ਸਲਫਰ ਦੀ ਵਰਤੋਂ ਕਰ ਸਕਦੇ। ਕਈ ਕਿਸਾਨ ਵੀਰ ਜਿਹੜਾ ਨੱਬੇ ਪਰਸੈਂਟ ਦੂਜਾ ਐਲੀਮੈਂਟ ਸਲਫਰ ਤਿੰਨ ਤਿੰਨ ਕਿੱਲੋ ਚਾਰ ਚਾਰ ਕਿੱਲੋ ਉਹ ਪਾ ਲੈਂਦੇ ਆ, ਉਹ ਤੁਸੀਂ ਪਾਉਣਾ ਉਹ ਪਾ ਸਕਦੇ, ਪਰ ਜਿਹੜੀ ਸਿਫਾਰਸ਼ ਆ ਉਹ ਜਾਂ ਤਾਂ ਤੁਸੀਂ ਸੌ ਕਿੱਲੋ ਜਿਪਸਮ ਆ ਦਾਣੇਦਾਰ ਉਹ ਪਾ ਸਕਦੇ, ਜਾਂ ਅਠਾਰਾਂ ਕਿੱਲੋ ਬੈਂਟੋਨਾਈਟ ਸਲਫਰ ਪਾ ਸਕਦੇ, ਜੇ ਪਾਊਡਰ ਪਾਉਣਾ ਉਹ ਪਾ ਸਕਦੇ। ਪਰ ਪਾਣੀ ਤੋਂ ਪਹਿਲੇ ਤੋਂ ਪਹਿਲਾਂ ਪਾ ਲਓ, ਤਾਂ ਕਿ ਕਿਉਂਕਿ ਜਦੋਂ ਪਹਿਲਾ ਪਾਣੀ ਲੱਗ ਗਿਆ, ਆਪਣੀ ਫਸਲ ਦਬ ਗਈ, ਉਦੋਂ ਬਾਅਦ ਉਹਨੂੰ ਬਹਾਲ ਕਰਨ ਦੇ ਵਿੱਚ ਫਿਰ ਚੀਜ਼ਾਂ ਵੀ ਆਪਾਂ ਉਹੀ ਪਾਉਣੀਆਂ ਅਤੇ ਫਸਲ ਵੀ ਆਪਣੀ ਦਬ ਗਈ, ਤਾਂ ਇਹ ਤੋਂ ਬੈਟਰ ਆ ਕਿ ਆਪਾਂ ਪਹਿਲਾਂ ਹੀ ਉਹਦਾ ਜਿਹੜਾ ਇਲਾਜ ਕਰ ਲਈਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।